ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਜੋ ਸਤਲੁਜ ਦਰਿਆ ਦੇ ਹਾਲਾਤ ਦਿਖਾਉਣੇ ਆ। ਅੱਜ ਫਿਰ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਦੇਖ ਸਕਦੇ ਤੁਸੀਂ, ਠੀਕ ਹੈ। ਅੱਗੇ 2 ਦਿਨ ਹੋ ਗਏ ਸੀਗੇ, ਬਿਲਕੁਲ ਥੋੜ੍ਹਾ ਜਿਹਾ ਪਾਣੀ ਜਿਹੜਾ ਸੀ ਸਤਲੁਜ ਦੇ ਵਿੱਚੋਂ ਮੰਨ ਲਓ ਥੱਲੇ ਡਾਊਨ ਹੋ ਗਿਆ ਸੀਗਾ, ਤੇ ਅੱਜ ਫਿਰ ਦੁਬਾਰਾ ਪਾਣੀ ਛੱਡਣ ਨਾਲ ਸਤਲੁਜ ਦੇ ਵਿੱਚ ਪਾਣੀ ਚੜ੍ਹ ਗਿਆ, ਦੇਖ ਲਓ, ਠੀਕ ਹੈ। ਬਾਕੀ ਖਬਰਾਂ ਦੇ ਵਿੱਚ ਅੱਡ ਅੱਡ ਖਬਰਾਂ 'ਚ ਰੌਲਾ ਵੀ ਪਾਇਆ ਜਾ ਰਿਹਾ ਵੀ ਅੱਗੇ ਨਾਲੋਂ ਪਾਣੀ ਜ਼ਿਆਦਾ ਛੱਡਿਆ ਜਾ ਰਿਹਾ, ਹੋ ਸਕਦਾ ਮੰਨ ਲਓ ਖਤਰਾ ਵੀ ਹੋ ਸਕਦਾ, ਠੀਕ ਹੈ। ਇਹਦੇ ਲਈ ਆਪਾਂ ਸਤਲੁਜ ਦਰਿਆ ਦੇ ਉੱਪਰ ਆਏ ਹੋਏ ਸੀਗੇ ਤੁਹਾਨੂੰ ਦਿਖਾਉਣ ਲਈ। ਅਜੇ ਤੱਕ ਹੁਣ ਤੱਕ ਸੱਜਣ ਪਿਆਰਿਓ ਸਤਲੁਜ ਦਰਿਆ ਦੇ ਵਿੱਚ ਇੰਨਾ ਪਾਣੀ ਜਿਹੜਾ ਪਾਣੀ ਦਾ ਲੈਵਲ ਚੜ੍ਹ ਚੁੱਕਾ ਹੈ, ਦੇਖ ਲਓ। ਆਹ ਬੰਨ੍ਹ ਦੇ ਉੱਪਰ ਖੜ੍ਹੇ ਹੋਏ ਆ, ਬੰਨ੍ਹ ਤੋਂ ਇੰਨਾ ਨੀਵਾਂ ਦਰਿਆ ਰਹਿ ਗਿਆ। ਤੇ ਬਾਕੀ ਅੰਮ੍ਰਿਤ, ਬਾਕੀ ਸੱਜਣ ਪਿਆਰਿਓ ਦੂਜਾ ਅਜੇ ਵੀ ਦਰਿਆ ਜਿਹੜਾ ਚੜ੍ਹ ਰਿਹਾ ਹੈ, ਥੋੜ੍ਹਾ ਜਿਹਾ ਦਰਿਆ ਜਿਹੜਾ ਪਾਣੀ ਹੈ ਚੜ੍ਹ ਰਿਹਾ। ਬਾਕੀ ਜੇ ਇਸ ਤੋਂ ਅੱਗੇ ਵੀ ਜੇ ਜ਼ਿਆਦਾ ਪਾਣੀ ਦਾ ਲੈਵਲ ਵਧਿਆ ਸ਼ਾਮ ਤੱਕ ਜਾਂ ਸਵੇਰ ਤੱਕ, ਉਹ ਵੀ ਆਪਾਂ ਤੁਹਾਨੂੰ ਜਾਣਕਾਰੀ ਵੀਡੀਓ ਪਾ ਕੇ ਜ਼ਰੂਰ ਦਿਖਾਵਾਂਗੇ। ਬਾਕੀ ਸੱਜਣ ਪਿਆਰਿਓ ਦੇਖ ਸਕਦੇ ਜੇ ਜਿੰਨੀਆਂ ਨੀਵੀਆਂ ਫਸਲਾਂ ਸੀ ਸਾਰੀਆਂ ਡੁੱਬ ਚੁੱਕੀਆਂ ਨੇ, ਸਾਰੀਆਂ ਨੀਵੀਆਂ ਫਸਲਾਂ ਬਿਲਕੁਲ ਡੁੱਬ ਚੁੱਕੀਆਂ ਨੇ, ਕੋਈ ਵੀ ਫਸਲ ਦਿਖਦੀ ਨਹੀਂ, ਸਿਰਫ ਉਹੀ ਝੋਨਾ ਦਿਖਦਾ ਜਿਹੜਾ ਬਾਹਲਾ ਉੱਚੀ ਥਾਂ 'ਤੇ ਖੜ੍ਹਾ ਹੋਇਆ ਸੀਗਾ, ਠੀਕ ਹੈ। ਤੇ ਸਰਕਾਰ ਵੱਲੋਂ ਇੱਧਰ ਮਿੱਟੀ ਪਵਾ ਕੇ ਆਪਣੀ ਦੇਖ ਸਕਦੇ ਜੇ ਬੋਰੀਆਂ ਭਰ ਕੇ ਰੱਖੀਆਂ ਜਾ ਰਹੀਆਂ ਨੇ। ਤੇ ਮਹਾਰਾਜ ਬਾਕੀ ਆਉਣ ਵਾਲੇ ਟਾਈਮ 'ਚ ਵੀ ਸੁੱਖ ਰੱਖੇ, ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਨਾ ਹੀ ਹੋਵੇ, ਬਹੁਤ ਵਧੀਆ ਗੱਲ ਏ। ਤੇ ਜੇ ਕਿਸੇ ਤਰ੍ਹਾਂ ਦਾ ਵੀ ਇਸ ਤੋਂ ਪਾਣੀ ਦਾ ਲੈਵਲ ਵਧਿਆ ਜਾਂ ਮੰਨ ਲਓ ਪਾਣੀ ਦਾ ਲੈਵਲ ਵਧਿਆ ਜਾਂ ਘਟਿਆ, ਸ਼ਾਮ ਨੂੰ ਜਾਂ ਸਵੇਰ ਤੱਕ ਤੁਹਾਨੂੰ ਉਹ ਵੀ ਵੀਡੀਓ ਪਾ ਕੇ ਜਾਣਕਾਰੀ ਜ਼ਰੂਰ ਦੱਸੀ ਜਾਏਗੀ। ਬਾਕੀ ਜਿਹੜੀਆਂ ਕੁਝ ਕੁ ਬੰਦੇ ਫੇਕ ਖਬਰਾਂ ਰੌਲਾ ਪਾ ਰਹੇ ਨੇ, ਕਹਿੰਦੇ ਸਤਲੁਜ ਦੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਤੇ ਠੀਕ ਹੈ, ਐਵੇਂ ਦੀਆਂ ਫੇਕ ਖਬਰਾਂ ਪਿੱਛੇ ਯਕੀਨ ਕਰਕੇ ਐਵੇਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜੇ ਕਿਸੇ ਟਾਈਮ ਵੀ ਕੋਈ ਮੰਨ ਲਓ ਖਤਰੇ ਵਾਲੀ ਗੱਲ ਹੋਈ ਦੋਸਤੋ, ਤੁਹਾਨੂੰ ਜ਼ਰੂਰ ਆਪਾਂ ਵੀਡੀਓ ਪਾ ਕੇ ਸਤਲੁਜ ਦਰਿਆ ਦੀ ਦੱਸਾਂਗੇ ਵੀ ਪਾਣੀ ਦਾ ਲੈਵਲ ਜ਼ਿਆਦਾ ਹੋ ਚੁੱਕਾ, ਖਤਰਾ ਬਣ ਚੁੱਕਾ, ਆਪਣਾ ਬਚਾਅ ਕਰ ਲਓ। ਅਜੇ ਤੱਕ ਐਵੇਂ ਦੀ ਕੋਈ ਗੱਲ ਨਹੀਂ, ਦੇਖ ਸਕਦੇ ਜੇ ਪਾਣੀ ਦਾ ਲੈਵਲ ਕਿੰਨਾ ਕੁ ਚੱਲਦਾ ਪਿਆ, ਪਾਣੀ ਆਇਆ ਜ਼ਰੂਰ ਹੈ ਦੁਬਾਰਾ। ਬਾਕੀ ਵਾਹਿਗੁਰੂ ਸੁੱਖ ਰੱਖੇ, ਅਜੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਤੇ ਨਾ ਹੀ ਮਹਾਰਾਜ ਆਉਣ ਵਾਲੇ ਟਾਈਮ 'ਚ ਕੋਈ ਖਤਰੇ ਵਾਲੀ ਗੱਲ ਮੰਨ ਲਓ ਹੋਵੇ, ਠੀਕ ਹੈ। ਤੇ ਮੇਰੇ ਭਰਾ ਵੀਡੀਓ ਨੂੰ ਆਪਣੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਸਹੀ ਜਾਣਕਾਰੀ ਹੈ ਉਹ ਲੋਕਾਂ ਤੱਕ, ਹੋਰ ਵੀ ਲੋਕਾਂ ਤੱਕ ਜ਼ਰੂਰ ਪਹੁੰਚ ਜੇ, ਠੀਕ ਹੈ। ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ। ਸਵੇਰੇ ਆਪਾਂ ਤੁਹਾਨੂੰ ਵੀਡੀਓ ਪਾ ਕੇ ਜਾਣਕਾਰੀ ਦਿਆਂਗੇ ਵੀ ਜੇ ਇਸ ਤੋਂ ਜ਼ਿਆਦਾ ਪਾਣੀ ਦਾ ਲੈਵਲ ਜਿਹੜਾ ਵੱਧਦਾ ਨਾ, ਉਹ ਜ਼ਰੂਰ ਦਿਖਾਇਆ ਜਾਏਗਾ, ਜੇ ਘਟਿਆ ਤੇ ਉਹ ਵੀ ਜ਼ਰੂਰ ਦਿਖਾਇਆ ਜਾਏਗਾ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।